ਚਲੋ ਅਸੀਂ ਜੋੜੇ ਜੋੜੇ ਜਮ੍ਹਾਂ ਕਰਾਤੇ ਇੱਥੇ। ਚਲੋ ਚਲੀਏ। ਸੋ ਵਾਹਿਗੁਰੂ ਜੀ, ਰਸ਼ ਚੈੱਕ ਕਰੋ ਤੁਸੀਂ। ਸਤਿਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ। ਆ ਮੋਟਰ ਸਿੱਧੇ ਕਰਕੇ ਲਾ ਲੈ, ਸਟੈਂਡ ਲਾ ਸਿੱਧਾ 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 ਸਟੈਂਡ ਲਾ। ਸੋ ਗੱਲ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਅੱਜ ਹੈਗੀ ਸੀ ਇਕੱਤੀ ਦਸੰਬਰ।
Happy New Year.
Happy New Year ਵਾਲੇ ਵੱਡੇ ਦੀਆਂ ਲੱਖ ਲੱਖ ਵਧਾਈਆਂ ਹੋਣ ਤੈਨੂੰ ਮੁੰਡਿਆ।
ਚੱਲ ਬਈ ਕਟੇ।
ਲੈ ਤੂੰ ਬੜੀ ਗਾਹ ਤੱਕ ਕੱਢ ਦੇ ਨੂੰ। ਲੈ ਲੈ, ਕਿਹਨੂੰ ਖਵਾ ਦੇ? ਲੈ, ਤੇਰੇ ਪੱਲਾ ਖਵਾ ਦੇ। ਤੂੰ ਖਵਾ, ਤੂੰ ਉਹਨੇ ਥੋੜੀ ਖਵਾਉਣਾ। Happy birthday to you.
ਲੱਗੀ ਰਲ ਕੇ ਫਿਰ ਸੂਬੇ ਦੀ ਕਹਾਣੀ ਛਿੜੀ ਕਹਾਣੀ ਸਰਸਾ ਤੋਂ ਅੱਜ ਨੀ।
So guys,
ਦੋ ਮਿੰਟ, ਮੇਰਾ ਮੇਰਾ
ਅੱਜ ਹੈਗਾ ਵਾ ਬੁੱਧਵਾਰ ਨਾ, ਬੁੱਧਵਾਰ ਹੈਗਾ, ਨਵਾਂ ਸਾਲ ਹੈਗਾ, ਨਾਲੇ ਮੁੰਡੇ ਦਾ ਬਰਥਡੇ ਸੀ ਅੱਜ ਇਕੱਤੀ ਦਸੰਬਰ ਵਾਲੇ ਦਿਨ। ਸੋ ਮੈਂ ਚੱਲ ਕੇਕ ਕੱਟ ਲੈਂਦੇ ਅੱਜ। ਲੈ ਤੂੰ ਨੇ ਨਾ ਬੜਕਾ ਖਰਾਬ ਕਰਦੀ ਇਹਨੇ। ਸ਼ਹੀਦਾਂ ਸਾਹਿਬ ਦਰਬਾਰ ਸਾਹਿਬ ਜਾਣਾ ਹੀ ਇਹਨੇ, ਦਰਬਾਰ ਸਾਹਿਬ ਜਾਣਾ ਇਹਨੇ, ਬੜਾ ਮੱਥਾ ਖਰਾਬ ਕਰਨ ਲੱਗੀ ਜਾਂਦਾ।
ਫੋਟੋ ਕਰ ਪਾਪਾ ਵਾਲੀ।
Happy birthday, happy birthday. ਲੈ ਉਹ ਤੂੰ ਖਾਈ ਜਾ ਤੂੰ ਹੁਣ, ਉਹ ਭੁੱਖੀ, ਤੂੰ ਖਾਈ ਜਾ।
ਇੱਧਰ ਆ ਜਾ।
ਇਹ ਵੀ ਖਵਾ ਦੋ।
ਮੈਂ ਪਾਇਆ ਨਹੀਂ ਮੈਂ।
ਫਿਰ ਕੀ ਆ, ਚਟਣੀ ਨਾ ਪਾਇਓ।
ਨਾ ਨਾ, ਕੋਈ ਨਹੀਂ, ਬੱਚਿਆਂ ਬੱਚਿਆਂ ਨੇ ਕਰ ਲਿਆ ਸਾਰੀ।
ਫਿਰ ਦੋਨੋਂ ਖਾਮੋਸ਼ ਹੋ
ਖਵਾ ਲੱਗਿਆ ਜੀ ਕੇਕ ਮੁੰਡੇ ਨੂੰ।
ਇੰਜ ਤੇ ਨਹੀਂ ਆਈ, ਉਂਝ ਨਹੀਂ ਪਤਾ ਹੁੰਦਾ।
ਅੱਜ ਇਹਦਾ ਹੈਗਾ ਬਰਥਡੇ, ਇਕੱਤੀ ਤਰੀਕ ਹੈਗੀ ਅੱਜ। ਕਿੰਨੇ ਸਾਲ ਦਾ ਹੋ ਗਿਆ? ਸੋਲਾਂ ਸਾਲ ਦਾ ਹੋ ਗਿਆ ਇਹ।
ਐਵੇਂ ਪੰਦਰਾਂ ਸਾਲਾਂ, ਇਹ ਪੰਦਰਾਂ ਸਾਲਾਂ ਦਾ ਹੋ ਗਿਆ।
ਪੰਦਰਾਂ ਸਾਲਾਂ ਦਾ ਪੂਰਾ ਹੋ ਗਿਆ ਵਾ।
ਸੋ ਗੱਲ
ਸੋਲ੍ਹਵਾਂ ਲੱਗ ਗਿਆ।
ਹਾਂ, ਸੋਲ੍ਹਵਾਂ ਲੱਗ ਗਿਆ।
ਸੋਲ੍ਹਵਾਂ ਲੱਗ ਗਿਆ, ਸੋਲਾਂ ਸਾਲਾਂ ਦਾ ਆ ਜੇ ਇੱਧਰ, ਸੋਲ੍ਹਵਾਂ ਲੱਗਾ ਜੇ।
ਤੇ ਉਹ ਕਹਿਣਾ ਸੋਲਾਂ ਸਾਲ ਲੱਗਾ ਉਹ ਕਹੀ ਜਾਂਦੇ
ਉਧਰ ਉਹ ਵੇ ਪੀਪੀ ਖਾ ਲਿਆ ਈ ਆਪਣਾ।
ਚਾਹੇ ਮੈਂ ਉਹ ਕਹਿਣਾ ਸੋਲਾਂ ਸਾਲ ਲੱਗਾ ਵਾ, ਤੁਸੀਂ ਕਹਿੰਦੇ ਪੰਦਰਾਂ ਪੰਦਰਾਂ ਲੱਗਾ।
ਨਾ ਵੇ ਕੀ ਲਿਖਾਇਆ ਸੀ ਪੀਪੀ।
ਤੋ ਇਸ ਤੋਂ ਬਾਅਦ ਅਸੀਂ ਜਾਵਾਂਗੇ ਦਰਬਾਰ ਸਾਹਿਬ ਨਵਾਂ ਸਾਲ ਮਨਾਉਣ ਵਾਸਤੇ। ਬਾਰਾਂ ਵਜੇ ਇੱਥੇ ਜਾਣਾ ਆਪਾਂ ਦਰਬਾਰ ਸਾਹਿਬ। ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਆ ਜੀ, ਰੌਣਕ ਵਿਖਾਉਂਦੇ ਨਾਲ
ਉਹਨੂੰ ਹਟਾਓ, ਉਹ ਚੱਟੀ ਜਾਂਦੀ ਉੱਤੇ।
ਉੱਥੇ ਜਾ ਕੇ। ਸੋ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ ਜੀ।
ਮੇਰੀ ਗੱਲ ਸੁਣੋ, ਸ਼ਹੀਦਾਂ ਸਾਹਿਬ ਪੜਾਅ ਲਾ ਕੇ ਨਾ ਤੇ ਦਰਬਾਰ ਸਾਹਿਬ ਕੱਚੇ ਕੱਚੇ ਜਾਂਗੇ।
ਤੁਰ ਕੇ ਜਾਣਾ ਸ਼ਹੀਦਾਂ ਸਾਹਿਬ।
ਆਹੋ, ਉਹੀ ਮੈਂ ਕਹਿੰਦਾ ਪਿਆ ਨਾ, ਸ਼ਹੀਦਾਂ ਸਾਹਿਬ ਪੜਾਅ ਲਾ ਕੇ ਤੇ ਦਰਬਾਰ ਸਾਹਿਬ ਕੱਚੇ ਕੱਚੇ ਜਾਂਗੇ ਆਪਾਂ।
ਆਹੋ।
ਮੀਂਹ ਪਿਆ ਹੈ ਗਾਇਸ, ਚੈੱਕ ਕਰੋ।
ਮੀਂਹ ਪੈ ਜਾਂਦਾ ਨਿੱਕਾ ਨਿੱਕਾ। ਅੱਜ ਹੈਗਾ ਨਵਾਂ ਸਾਲ, ਰਾਤ ਨੂੰ ਬਾਰਾਂ ਵਜੇ ਨਵਾਂ ਸਾਲ ਚੜ੍ਹਨਾ, ਅਸੀਂ ਦਰਬਾਰ ਸਾਹਿਬ ਮਨਾਉਣਾ ਨਵਾਂ ਸਾਲ ਜਾ ਕੇ।
ਨਵਾਂ ਸਾਲ ਦੇ ਬਾਬਾ ਜੀ ਨੂੰ ਵੇਖੀਏ।
ਉਹ ਕਿੱਥੇ ਚੱਲ ਗਏ ਪਿੱਛੇ ਸਾਰੇ?
ਉਹ ਹੈ ਹੀ ਨਹੀਂ ਮਗਰ, ਉਹ ਗਵਾਚ ਕੇ ਮਿਲਦਾ। ਹਾਈ ਸਾਹਿਬ ਬਹੁਤ ਟਾਈਮ ਲਾਉਂਦੇ, ਚੈੱਕ ਕਰੋ। ਹੁਣ ਨਿਕਲੇ ਆਪਾਂ ਨੂੰ ਅੱਧਾ ਘੰਟਾ ਹੋ ਗਿਆ ਤੇ ਉੱਥੇ ਨੂੰ, ਇਹ ਹੁਣ ਜਾ ਕੇ ਨਿਕਲੇ ਆ। ਕੀ ਆ?
ਮੇਰਾ ਮੋਗਲ ਦਾ ਛੁੱਟਤਾ ਇਹਨੇ।
ਹਲੋ ਜੀ, ਅਕਾਲ ਜੀ।
ਕਹਿੰਦਾ ਮੈਂ ਕੋਲ ਆ, ਉਹ ਮੈਂ ਉੱਥੇ ਡੇਗਾ।
ਖੋਪੜੀ ਖੋਪੜੀ। ਉਹਨਾਂ ਨੇ ਬਈ ਨਾ ਪੱਕੀ ਗੱਲ, ਇਹ ਪੱਕੀ ਗੱਲ ਬਾਬਾ, ਵੱਜ ਕੇ ਰਹਿਣਾ ਤੁਸੀਂ।
ਥ੍ਰੈਡ ਵਾਲਾ ਕਰ
ਤੁਸੀਂ ਵੱਜ ਜਾਣਾ ਅੱਜ।
ਚਾਲੂ ਹੀ ਹੈ। ਉਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਨਾ ਬੱਚਿਆਂ ਨੂੰ ਲੈ ਕੇ ਚੱਲੇ ਆ ਜੀ ਦਰਬਾਰ ਸਾਹਿਬ। ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ ਦਰਬਾਰ ਸਾਹਿਬ ਦੇ। ਸਾਰੇ ਬੱਚਿਆਂ ਲੈ ਕੇ ਚੱਲੇ ਆ, ਪਿੱਛੇ ਆਉਂਦੇ ਬੱਚੇ ਆ ਬੱਚੇ ਲੈ ਕੇ ਚੱਲੇ ਆਪਾਂ ਦਰਬਾਰ ਸਾਹਿਬ। ਨਵਾਂ ਸਾਲ ਹੈਗਾ, ਨਵਾਂ ਸਾਲ ਦਰਬਾਰ ਸਾਹਿਬ ਮਨਾਉਣਾ ਜਾ ਕੇ ਆਪਾਂ। ਆਜੋ ਤੁਹਾਨੂੰ ਵਿਖਾਉਂਦੇ ਆ ਜਾ ਕੇ। ਉਹ ਗਾਇਸ, ਗੱਡੀਆਂ ਵੇਖੋ ਕਿੰਨੀਆਂ ਲੱਗੀਆਂ ਬਾਹਰ ਹੀ।
ਨਵਾਂ ਸਾਲ ਹੈ ਜੀ।
ਸੰਗਤ ਕਿੰਨੀ ਆਉਂਦੀ ਇੱਧਰ ਤੁਰ ਕੇ।
ਤੁਰ ਕੇ ਚੈੱਕ ਕਰੋ ਸੰਗਤ ਨੂੰ।
ਉਹ ਸੰਗਤ ਵੇਖ ਕਿੰਨੀ ਆਈ।
ਹੁਣ ਮੋਟਰਸਾਈਕਲ ਲੱਗ ਜੇ ਬਸ, ਮੋਟਰਸਾਈਕਲ ਲੱਗ ਗਿਆ ਤੇ ਬਸ ਫਿਰ ਆਪਣਾ ਕੰਮ ਤੇ ਹੋ ਗਿਆ ਬਸ ਤੇ।
ਮੋਟਰਸਾਈਕਲ ਆ ਜੂ ਅੰਦਰ। ਮੋਟਰਸਾਈਕਲ ਨਹੀਂ ਲੱਗਣਾ ਮੇਰੇ ਹਿਸਾਬ ਨਾਲ। ਬਾਕੀ ਵੇਖਦੇ ਅੱਗੇ ਜਾ ਕੇ ਗਾਇਸ। ਆ ਸ਼ਹੀਦਾਂ ਸਾਹਿਬ ਆ ਗਿਆ। ਆ ਸ਼ਹੀਦਾਂ ਸਾਹਿਬ ਆ
ਸੰਗਤ ਬਹੁਤ ਆਈ ਹੈ। ਲਾਈਨਾਂ ਚੈੱਕ ਕਰੋ ਤੁਸੀਂ, ਗੱਡੀਆਂ ਦੀਆਂ ਲਾਈਨਾਂ ਲੱਗੀਆਂ ਜੀ।
ਮਾੜੀ ਅੰਦਰ ਦੀ ਬਣਾ ਦੇ।
ਹਾਂ ਹਾਂ।
ਆ ਮੋਟਰ ਸਿੱਧੇ ਕਰਕੇ ਲਾ ਲੈ, ਸਟੈਂਡ ਲਾ ਸਿੱਧਾ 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 ਸਟੈਂਡ ਲਾ ਵੀਰੇ, ਸਿੱਧਾ ਸਟੈਂਡ ਲਾ ਇਹਦਾ। ਆ ਵੀ ਲਾ ਸਿੱਧਾ ਸਟੈਂਡ ਇਹਦਾ। ਹਾਂ, ਸਿੱਧਾ ਸਟੈਂਡ ਲਾ ਲੈਂਦੇ ਨਾ ਉਹਨਾਂ ਨੂੰ, ਫੇਰ ਲਾਉਨੇ ਆ।
ਉਹ ਕਹੇ ਸੰਗਤ ਵੇਖੋ ਕਿੰਨੀ ਜਾਂਦੀ ਤੁਰ ਕੇ ਪੈਦਲ ਦਰਬਾਰ ਸਾਹਿਬ। ਹੋ ਗਿਆ, ਅਸੀਂ ਵੀ ਚੱਲੇ ਆ ਜੀ ਦਰਬਾਰ ਸਾਹਿਬ ਦਰਸ਼ਨ ਕਰਨ, ਨਾਲ ਬੱਚਿਆਂ ਨੂੰ ਦਰਸ਼ਨ ਕਰਾਉਣ ਚੱਲੇ ਆ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜਾ ਕੇ ਦਰਸ਼ਨ ਕਰਾਉਂਦੇ ਆ ਜਾ ਕੇ ਸਾਰੇ ਬੱਚਿਆਂ ਨੂੰ। ਨਵੇਂ ਸਾਲ ਦੀਆਂ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਲੱਖ ਲੱਖ ਵਧਾਈਆਂ ਨਵੇਂ ਸਾਲ ਦੀਆਂ ਜੀ ਤੁਹਾਨੂੰ। ਸੋ ਸਾਰੀ ਸੰਗਤ ਤੁਰੀ ਜਾਂਦੀ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ। ਨਵਾਂ ਸਾਲ ਇਹਨਾਂ ਨੇ ਸਾਰਿਆਂ ਨੇ ਉੱਥੇ ਜਾ ਕੇ ਮਨਾਉਣਾ ਵਾ। ਦੇਖੋ, ਚੈੱਕ ਕਰੋ। ਸੋ ਅਸੀਂ ਪਹੁੰਚ ਗਏ ਆ ਜੀ ਦਰਬਾਰ ਸਾਹਿਬ। ਆ ਬਾਬਾ ਟੱਲ ਆ ਗਿਆ।
ਸਾਰੀ ਸੰਗਤ ਦਰਸ਼ਨ ਦੀਦਾਰੇ ਕਰੀ ਜਾਂਦੀ ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ।
ਸੰਗਤਾਂ ਦੇ ਮਨ 'ਚ ਇਹੋ ਹੀ ਆ ਕਿ ਅਸੀਂ ਬਾਰਾਂ ਵਜੇ ਨਾ ਦਰਬਾਰ ਸਾਹਿਬ ਰਹਿਣਾ, ਨਵਾਂ ਸਾਲ ਦਰਬਾਰ ਸਾਹਿਬ ਹੀ ਮਨਾਉਣਾ ਆਪਾਂ। ਉਹ ਨਾ ਨਿੱਕੀ ਜਿਹੀ ਬੂੰਦਾ ਬਾਂਦੀ ਵੀ ਹੋਈ ਹੈ ਥੱਲੇ, ਮੀਂਹ ਪਿਆ ਹੈ, ਚਿੱਕੜ ਬਹੁਤ ਹੋਇਆ ਥੱਲੇ। ਉਹ ਅਸੀਂ ਜੋੜੇ ਜੋੜੇ ਜਮ੍ਹਾਂ ਕਰਾਤੇ ਇੱਥੇ। ਚਲੋ ਚਲੀਏ। ਅਸੀਂ ਪਹੁੰਚ ਗਏ ਜੀ ਦਰਬਾਰ ਸਾਹਿਬ। ਆਜੋ ਤੁਹਾਨੂੰ ਦਰਸ਼ਨ ਕਰਾਉਂਦੇ ਆ ਚੱਲ ਕੇ। ਤੇ ਦੀਵਾਨ ਹਾਲ ਸਜਿਆ ਹੈ ਅੰਦਰਲੇ ਬੰਨੇ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਸਤ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਰਸ਼ ਚੈੱਕ ਕਰੋ, ਰਸ਼ ਰਸ਼ ਬਹੁਤ ਹੈ। ਲਓ ਜੀ, ਸੰਗਤ ਚੈੱਕ ਕਰੋ, ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ। ਸੋ ਵਾਹਿਗੁਰੂ ਜੀ, ਰਸ਼ ਚੈੱਕ ਕਰੋ ਤੁਸੀਂ।
ਹਲੋ ਯਾਰ, ਦੋ ਮਿੰਟ।
ਬਹੁਤ ਜ਼ਿਆਦਾ ਰਸ਼ ਹੈ। ਚਲੋ ਚੱਲੀਏ। ਆਹ ਵੇਖੋ, ਇਹਦੇ ਵੇਖ ਲੈ, ਚੱਲ ਚੱਲੀਏ। ਆਹ ਵੇਖਿਓ, ਚੱਲ ਵੇਖਿਓ।
ਆਹ ਇਹ ਗੁਰਦੁਆਰਾ ਸ਼ਹੀਦ ਗੰਜ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ ਨਿਹੰਗ ਸਿੰਘ।
ਰਸ਼ ਬਹੁਤ ਹੀ ਹੈ, ਕਿੱਥੋਂ ਨਿਕਲਦੇ ਪਏ ਆ ਵੇਖੋ। ਸੰਗਤ ਹੀ ਬਹੁਤ ਜ਼ਿਆਦੀ ਆ, ਨਿੱਕੀ ਉੱਥੋਂ ਨਿਕਲ ਕੇ ਆਏ ਆ। ਸੰਗਤ ਬਹੁਤ ਜ਼ਿਆਦੀ ਆਈ ਹੋਈ ਹੈ, ਬਹੁਤ ਹੀ ਜ਼ਿਆਦਾ। ਇੱਧਰ ਵੀ ਲੰਗਰ ਲੱਗਾ ਹੋਇਆ ਭਰਾਵਾ, ਇੱਧਰ ਵੀ ਲੰਗਰ ਲੱਗਾ ਹੋਇਆ ਜਾਪਦਾ ਮੈਨੂੰ। ਇੱਧਰ ਲੰਗਰ ਲਾ ਕੇ ਬੈਠੇ ਹੋਏ ਆ। ਉਹਨਾਂ ਨਹੀਂ ਦੇ ਮੈਂ ਸਮੋਸਾ ਤੇਰੇ ਕਿਤੇ ਦੇ ਸਮੋਸਾ ਹੈ, ਉਹਨਾਂ ਦਾ ਗੁੱਸੇ ਹੋਣਾ।
ਇਹਨੂੰ ਵੇਖ ਕੇ ਉਹੀ ਗੱਲ, ਵੇ- ਵੇਖ ਕੇ ਉਹੀ ਗੱਲ, ਲੰਗਰ ਪਾੜੂ ਵਹਿਮ
ਏਦਾਂ ਨਹੀਂ ਖੇਡ ਦੇਣਾ। ਇਹ ਛੇੜ ਜੀ ਛੇੜ ਪੈ ਗਈ ਨਾ ਉਹਨਾਂ ਨੂੰ।
ਨਾ ਨਾ, ਉਹੀ ਗੱਲ, ਲੰਗਰ ਪਾੜੂ ਮੈਂ।
ਨਹੀਂ ਦੇਣਾ ਕਿਸੇ ਨੇ। ਸੋ ਰਾਤ ਦੇ ਵੱਜ ਗਏ ਆ ਇੱਕ, ਇੱਕ ਵਜੇ ਆਪਾਂ ਲੰਗਰ ਛਕਣ ਲੱਗੇ ਰਾਤ। ਇਹ ਕੀ ਹੁੰਦਾ ਹੈ?
ਗਰਮ ਹੈ ਚਾਚਾ ਜੀ।
ਕੀ ਠੰਡੀ ਕਰਦੇ ਆ?
ਦੂਜਾ ਗੇੜਾ ਇਹ, ਦੂਜਾ ਗੇੜਾ ਦਾ।
ਕੀ ਠੰਡੀ ਕਰਦਾ ਪਿਆ? ਲੈ।